ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਅਸੀਂ ਭਰਾਵੋ ਡਿਸਕਵਰੀ ਵਾਲੇ ਵਾਂਗੂ ਮੇਰੇ ਪਿੰਡ ਨਹਿਰ ਤੇ ਆਏ ਸੀਗੇ। ਇੱਥੇ ਆ ਕੇ ਦੇਖਿਆ ਵੀ ਉਹ ਇੱਕ ਸ਼ੇਅਰ ਹੈਗਾ ਵੀ ਜਿਹਨੇ ਉੱਗਣਾ ਹੁੰਦਾ ਉਹ ਤਾਂ ਪੱਥਰਾਂ ਦੇ ਵਿੱਚ ਵੀ ਉੱਗ ਜਾਂਦੇ ਨੇ ਭਰਾਵੋ ਨਾ, ਸੀਨਾ ਪਾੜ ਕੇ ਪੱਥਰਾਂ ਦਾ। ਤੁਹਾਨੂੰ ਅੱਜ ਉਸ ਦੀ ਇੱਕ ਉਦਾਹਰਨ ਦਿਖਾਉਣੇ ਆਂਗੇ। ਦੇਖੋ ਭਰਾਵੋ, ਆਹ ਨਹਿਰ ਆਉਂਦੀ ਹੈ ਹਰੀਗੜ੍ਹ ਵੱਲੋਂ, ਆਹ ਸਫੈਦੇ ਨੇਗੇ, ਆਹ ਵੀ ਸਫੈਦਾ ਭਰਾਵੋ। ਸਾਡੀ ਵੀਡੀਓ ਬਣਾਉਂਦਿਆਂ ਦੀ ਨਿਗਾਹ ਪਈ ਤਾਂ ਅਸੀਂ ਕਿਹਾ ਵੀ ਇਹ ਕਿਵੇਂ ਹੈ ਸਫੈਦਾ। ਆਹ ਹੈਗਾ ਬਰੋਟਾ, ਉਸ ਤੋਂ ਬਾਅਦ ਆਹ ਇਹਦੀ ਜੜ ਆ ਥੱਲੇ, ਆਹ ਸਫੈਦੇ ਨਾਲ ਨਾਲ ਨੀਚੇ ਦੇਖੋ ਕਿੱਥੋਂ ਪਾਣੀ ਲੈ ਰਿਹਾ ਇਹ।
ਉਹ ਪਰਾਂ ਜਾਂਦੀ ਆ।
ਆਹ ਭਰਾਵੋ ਇਹਦਾ ਤਣਾ ਗਾ ਤਾਹਾਂ, ਆਹ ਇਹਦੀ ਜੜ ਆ ਗਈ ਜਿਹਦੀ ਆਪਾਂ ਤਾਹਾਂ ਫੜੀ ਵੀ ਆ, ਤੁਹਾਨੂੰ ਦਿਖਾ ਰਹੇ ਹਾਂ। ਆਹ ਮੇਰਾ ਹੱਥ ਹੈਗਾ, ਆਹ ਦੇਖੋ ਤਾਹਾਂ,
ਹੋਈ ਕਰੀ।
ਦੇਖੋ ਤਾਹਾਂ ਤਣੇ ਨੂੰ ਜਾਂਦੀ ਆ ਇਹ। ਤੁਹਾਨੂੰ ਅੱਜ ਪੂਰਾ ਦਿਖਾਵਾਂਗੇ ਇਹਦਾ ਜੀ ਮੁਆਇਨਾ ਕਰਕੇ ਵੀ ਕਿੱਧਰੋਂ। ਆ ਦੇਖੋ ਭਰਾਵਾ, ਦੇਖੋ ਜੀ, ਆਹ ਲੱਗੇ ਵੇ ਜੜ੍ਹਾਂ ਥੱਲੇ ਦੀਆਂ। ਇਹ ਕੁਦਰਤ ਵੱਡੀ ਚੀਜ਼ ਆ ਭਰਾਵੋ। ਲੋਕ ਕਿੰਨੇ ਮਰਜ਼ੀ ਜੜ੍ਹਾਂ ਵੱਢ ਲੈਣ, ਪਰ ਜੜ੍ਹਾਂ ਲਾਉਣ ਵਾਲਾ ਪਰਮਾਤਮਾ ਗਾ, ਉਹਦੀ ਮਾਰ ਤੋਂ ਬਚ ਕੇ ਰਹੋ। ਇਹ ਪਤਾ ਨਹੀਂ ਕਿੱਧਰੋਂ ਕੱਖ ਤੋਂ ਲੱਖ, ਲੱਖ ਤੋਂ ਕੱਖ ਕਦੋਂ ਬਣਾ ਦੇ। ਆਪਣੇ ਭਰਾ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਮਾੜਾ ਹੌਸਲਾ ਹੋ ਜਾਂਦਾ ਜਦੋਂ ਵੀਡੀਓ ਕੋਈ ਲਾਈਕ ਸ਼ੇਅਰ ਕਰਦਾ ਭਰਾ, ਕਮੈਂਟ ਕਰਦਾ ਗਾ। ਧੰਨਵਾਦ ਜੀ।